ਸਵਾਗਤ ਹੈ ਜੀ ਸਾਡੇ YouTube channel ਤੇ Facebook page Tatt Gurmat Gyan TV ਉੱਪਰ। ਅੱਜ ਅਸੀਂ ਹਮੇਸ਼ਾ ਦੀ ਤਰ੍ਹਾਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ, Jap Vichar ਭਾਗ 24ਵਾਂ। ਸਭ ਤੋਂ ਪਹਿਲਾਂ ਤਾਂ ਸਾਡੇ ਸਰੋਤਿਆਂ ਤੋਂ ਮਾਫੀ ਚਾਹੁੰਦੇ ਹਾਂ, ਕੁਝ ਕਾਰਨਾਂ ਕਰਕੇ, ਕੁਝ ਮੇਰੇ ਆਪਣੇ ਪਰਸਨਲ ਜਿਹੜੇ ਕਾਰਨ ਸੀਗੇ, ਕੁਝ ਬਾਪੂ ਜੀ ਦੀ ਸਿਹਤ ਵੀ ਕੁਝ ਜਿਹੜੀ ਸਹੀ ਨਹੀਂ ਸੀਗੀ ਇਹ ਤੋਂ ਪਹਿਲਾਂ, ਤਾਂ ਕਰਕੇ ਜਿਹੜਾ ਇਹਨਾਂ ਕਾਰਨਾਂ ਕਰਕੇ ਅਸੀਂ ਪ੍ਰੋਗਰਾਮ ਜਿਹੜਾ ਉਹ ਜਾਰੀ ਨਹੀਂ ਰੱਖ ਪਾਏ ਪਿਛਲੇ ਦਿਨਾਂ ਦੇ ਵਿੱਚ। ਤੇ ਅੱਜ ਅਸੀਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ, Jap Vichar ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਤੇ ਹਮੇਸ਼ਾ ਤਰ੍ਹਾਂ ਸਾਡੇ ਨਾਲ ਹਾਜ਼ਰ ਨੇ ਸਾਡੇ ਸਤਿਕਾਰਯੋਗ ਬਾਪੂ Inder Singh Ghagga ਜੀ। ਸਵਾਗਤ ਹੈ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਪੂ ਜੀ, ਜਿਵੇਂ ਕਿ ਆਪਾਂ ਪਿਛਲੇ ਪ੍ਰੋਗਰਾਮ ਦੇ ਵਿੱਚ ਜਿਹੜੀ ਜਪ ਬਾਣੀ ਦੀ ਗੁਰੂ ਨਾਨਕ ਸਾਹਿਬ ਦੁਆਰਾ ਜਿਹੜੀ ਉਚਾਰੀ ਹੋਈ ਬਾਣੀ ਹੈ, ਉਹਦੀ ਆਪਾਂ ਪੌੜੀ ਨੰਬਰ 21 ਹੈ ਜਿਹੜੀ ਉਹ ਕੀਤੀ ਸੀਗੀ, ਅੰਤਰਗਤ ਤੀਰਥ ਮਲ ਨਹਾਉ ਵਾਲੀ ਪੌੜੀ ਹੈ ਜਿਹੜੀ ਉਹ ਕੀਤੀ ਸੀ। ਤੇ ਅੱਜ ਤੁਹਾਡੇ ਨਾਲ ਜਿਹੜੀ ਮੈਂ ਪੌੜੀ ਦੀ ਸਾਂਝ ਪਾ ਰਿਹਾ, ਉਸ ਤੋਂ ਅਗਲੀ ਪੌੜੀ ਹੈ ਜਿਹੜੀ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, 22 ਨੰਬਰ ਪੌੜੀ। ਮੈਂ ਤੁਹਾਡੇ ਨਾਲ ਉਹ ਪੌੜੀ ਇੱਕ ਵਾਰ ਸਾਂਝੀ ਕਰ ਦੇਣਾ ਵਾ ਜੀ, ਤੇ ਫਿਰ ਤੁਸੀਂ ਪੰਕਤੀ ਦਰ ਪੰਕਤੀ ਜਿਵੇਂ ਵੀ ਤੁਹਾਨੂੰ ਸੈੱਟ ਲੱਗੇਗਾ ਤੁਸੀਂ ਸਾਡੇ ਸਰੋਤਿਆਂ ਦੇ ਨਾਲ ਸਾਂਝ ਪਾ ਦਿਓ ਜੀ। ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥੱਕੇ ਵੇਦ ਕਹਿਨ ਇੱਕ ਵਾਤ, ਸਹਸ 18 ਕਹਨ ਕਤੇਬਾਂ ਅਸੂਲੂ ਆਤ, ਹੋਏ ਤਾਂ ਲਿਖੀਐ ਲੇਖੈ ਹੋਏ ਵਿਨਾਸ਼, ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਇਹ ਬਾਪੂ ਜੀ ਜਿਹੜੀ ਅਗਲੀ 22 ਨੰਬਰ ਪੌੜੀ ਹੈ ਜੀ, ਇਹਦੇ ਵਿੱਚ ਗੁਰੂ ਨਾਨਕ ਸਾਹਿਬ ਸਾਨੂੰ ਕੀ ਸਮਝਾਉਣਾ ਚਾਹੁੰਦੇ ਆ, ਉਹ ਸਾਨੂੰ ਸੰਦੇਸ਼ ਕੀ ਦੇਣਾ ਚਾਹੁੰਦੇ ਆ। ਆਮ ਤੌਰ ਤੇ ਸਾਨੂੰ ਜਿਹੜਾ ਉਲਝਣ ਤਾਣਾ ਦੇ ਵਿੱਚ ਫਸਾਇਆ ਜਾਂਦਾ ਆ, ਜਿਵੇਂ ਕਿ ਜੇ ਅਸੀਂ ਕਹਿ ਦਈਏ ਕਿ ਸਾਮੀ ਧਰਮ ਆ ਜਿਹੜੇ, ਜਿਵੇਂ ਇਸਲਾਮ ਹੋ ਗਿਆ, ਯਹੂਦੀ ਹੋ ਗਿਆ, ਈਸਾਈਅਤ ਹੋ ਗਈ, ਉਹ ਸੱਤ ਆਕਾਸ਼ ਤੇ ਸੱਤ ਪਾਤਾਲ ਮੰਨਦੇ ਆ। ਤੇ ਨਾਲ ਹੀ ਫਿਰ ਜੇ ਸਾਡੇ ਕੁਛ ਇੱਧਰਲੇ ਰਿਲੀਜ਼ਨ ਹੈਗੇ, ਉਹ ਕਹਿੰਦੇ ਆ ਵੀ ਰੱਬ ਆ ਜਿਹੜਾ ਉੱਪਰ ਬੈਠਾ ਆ ਤੇ ਉਹੀ ਸਭ ਕੁਛ ਕਰਦਾ ਆ। ਤੇ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨੀ ਚਾਹੁੰਦਾ ਵਾਂ ਕਿ ਅਸਲ ਦੇ ਵਿੱਚ ਗੁਰੂ ਨਾਨਕ ਸਾਹਿਬ ਸਾਨੂੰ ਸਮਝਾਉਣਾ ਕੀ ਚਾਹੁੰਦੇ ਆ ਕਿ ਜਿਹੜੀ ਕੁਦਰਤ ਦੀ ਵਿਸ਼ਾਲਤਾ ਆ, ਬੇਅੰਤਤਾ ਆ, ਉਹਨੂੰ ਕਿਸ ਤਰੀਕੇ ਦੇ ਨਾਲ ਡਿਫੈਂਡ ਕੀਤਾ ਜਾਵੇ ਇਸ ਪੌੜੀ ਦੇ ਅਕੋਰਡਿੰਗ। ਹਾਂਜੀ ਬਾਪੂ ਜੀ।
ਆਪਾਂ ਰੋਜ਼ਾਨਾ ਹੀ ਸਟੇਜਾਂ ਦੇ ਉੱਤੇ ਕਥਾ ਵਾਰਤਾ ਸੁਣਦੇ ਹਾਂ ਸਾਡੇ ਪ੍ਰਚਾਰਕਾਂ ਤੋਂ, ਜਿਹੜੇ ਕਿ ਸਿਰਕੱਢਵੇਂ ਪ੍ਰਚਾਰਕ ਕਿਹਾ ਜਾਂਦਾ, ਮੰਨਿਆ ਜਾਂਦਾ ਹੈ, ਜਿਹੜੇ ਬਹੁਤ ਵੱਡੀ ਰਕਮ ਲੈ ਕੇ ਕਿਤੇ ਬੁਲਾਵੇ ਤੋਂ ਮਸੀਂ ਆਉਂਦੇ ਨੇ ਤੇ ਇਉਂ ਲੱਗਦਾ ਸੰਗਤਾਂ ਨੂੰ ਕਿ ਸਾਡਾ ਜੀਵਨ ਤਾਂ ਹੁਣ ਸਫਲਾ ਹੋ ਗਿਆ, ਏਡਾ ਵੱਡਾ ਕਥਾਵਾਚਕ ਸਾਡੇ ਕੋਲੇ ਆ ਗਏ ਹੈ।
ਮੈਂ ਇੱਥੋਂ ਤੱਕ ਵੀ ਇੱਕ ਪ੍ਰਚਾਰਕ ਦਾ ਸੁਣਿਆ ਤੇ ਪੜ੍ਹਿਆ ਉਹਦੇ ਬਾਰੇ, ਕਹਿੰਦੇ ਉਹਨੇ ਆ ਕੇ ਅੰਮ੍ਰਿਤਸਰ ਆਉਣਾ ਸੀ ਕਥਾ ਵਾਸਤੇ, ਉਹਨੇ 1.5 ਲੱਖ ਰੁਪਈਆ ਆਪਣੀ ਕਥਾ ਦਾ ਮੰਗ ਲਿਆ।
ਹੂੰ
ਤੇ ਜਦੋਂ ਪ੍ਰਬੰਧਕਾਂ ਨੇ ਪੁੱਛਿਆ ਵੀ ਗਿਆਨੀ ਜੀ ਘੰਟਾ ਕਥਾ ਕੀਤੀ ਆ, 1.5 ਲੱਖ ਰੁਪਈਆ ਕਾਹਦਾ? ਕਹਿੰਦਾ ਮੈਂ 250 ਕਿਲੋਮੀਟਰ ਤੋਂ ਚੱਲ ਕੇ ਆਇਆ ਤੇ ਸਾਰੇ ਘੰਟਿਆਂ ਦਾ ਜਿੰਨੇ ਲੱਗਦੇ ਨੇ ਉਹਦਾ ਵੀ ਵਿੱਚ ਹੀ ਪਾ ਲਓ।
ਹੂੰ
ਇਹ ਸਾਰਾ ਕੁਝ ਮੇਰੇ ਆਉਣ ਦੇ ਕਿੰਨੇ ਘੰਟੇ ਲੱਗੇ ਨੇ, ਜਾਣ ਦੇ ਕਿੰਨੇ ਘੰਟੇ ਲੱਗਣਗੇ।
ਹੂੰ
ਤੁਹਾਨੂੰ ਲੱਗਦਾ ਕਥਾ ਤਾਂ 1 ਘੰਟੇ ਕੀਤੀ ਹੈ, ਪਰ ਮੈਂ ਉਮਰ ਭਰ ਇਹਦੇ ਤੇ ਤਿਆਰੀ ਕੀਤੀ ਹੈ। ਤੇ ਇਸ ਤਰ੍ਹਾਂ ਦੇ ਬਹਾਨੇ ਲਾ ਕੇ ਇਹ ਬਹੁਤ ਵੱਡੀਆਂ ਰਕਮਾਂ ਬਟੋਰ ਲੈਂਦੇ ਨੇ। ਕਾਰਨ ਮੋਟਾ ਜਿਹਾ ਇੱਕੋ ਹੀ ਹੈ ਕਿ ਅਸੀਂ ਆਪ ਕਦੇ ਸਟੱਡੀ ਨਹੀਂ ਕਰਦੇ। ਕਥਾ ਵੀ ਅਸੀਂ ਕਿਰਾਏ ਤੇ ਦੂਜੇ ਨੂੰ ਪੈਸੇ ਦੇ ਕੇ ਉਹਦੇ ਕੋਲੋਂ ਸੁਣ ਲੈਣੀ ਹੈ, ਕੀਰਤਨ ਵੀ ਕਿਰਾਏ ਤੇ ਕਿਸੇ ਜਥੇ ਨੂੰ ਪੈਸੇ ਦੇ ਕੇ ਉਹਦੇ ਕੋਲੋਂ ਸੁਣ ਲੈਣਾ ਹੈ, ਤੇ ਇਸੇ ਤਰ੍ਹਾਂ ਅਖੰਡ ਪਾਠ ਵੀ ਕਿਰਾਏ ਤੇ ਕਿਸੇ ਕੋਲੋਂ ਸੁਣ ਲੈਣਾ। ਤੇ ਸਾਨੂੰ ਤੇ ਮਾਫੀ ਚਾਹੁੰਦਾ ਮੈਂ, ਅਰਦਾਸ ਵੀ ਕਰਨੀ ਨਹੀਂ ਆਉਂਦੀ, ਉਹ ਵੀ ਕਿਸੇ ਨੂੰ ਬੁਲਾ ਕੇ ਅਰਦਾਸ ਕਰਵਾਉਂਦੇ ਆ ਕਿ ਜੀ ਆਹ ਕੰਮ ਸਾਡਾ ਸਫਲਾ ਹੋ ਜੇ, ਅਰਦਾਸ ਕਰ ਦਿਓ, ਤੇ ਉਹਦੇ ਵੱਟੇ ਵੀ ਕੁਝ ਨਾ ਕੁਝ ਪੈਸੇ ਦੇ ਕੇ ਅਰਦਾਸ ਕਰਾਉਂਦੇ ਆ। ਜਿਹੜੇ ਸਮਾਜ ਦੇ ਵਿੱਚ ਇਹੋ ਜਿਹੀ ਅਨਪੜ੍ਹਤਾ ਹੋਵੇ ਔਰ ਜ਼ਮਾਨਾ ਹੋਵੇ ਵਿਗਿਆਨਕ ਯੁੱਗ 21ਵੀਂ ਸਦੀ, ਪਰ ਇੰਨਾ ਪਛੜੇਵਾਂ, ਇੰਨੀ ਅਨਪੜ੍ਹਤਾ, ਤੇ ਉਹਨਾਂ ਨੇ ਅੱਗੋਂ ਕਿੱਥੇ ਵਧਣਾ ਹੈ।
ਹੂੰ
ਤੋ ਸਾਡੇ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਅਰਥਾਂ ਵਾਲੀਆਂ ਪੋਥੀਆਂ ਹੁੰਦੀਆਂ, ਹੋਰ ਚੋਟੀ ਦੇ ਵਿਦਵਾਨਾਂ ਦੀਆਂ ਵਧੀਆ ਕਿਤਾਬਾਂ ਹੁੰਦੀਆਂ, ਅਸੀਂ ਇੱਕ ਪੰਜਾਬੀ ਦੀ ਥਾਂ ਤੇ ਨਾਲ ਨਾਲ ਹੋਰ ਭਾਸ਼ਾਵਾਂ ਵੀ ਸਿੱਖੀਆਂ ਹੁੰਦੀਆਂ, ਤੇ ਫਿਰ ਆਪਾਂ ਗੁਰਬਾਣੀ ਦੇ ਅਰਥ ਆਪ ਕਰਦੇ, ਆਪ ਸਮਝਦੇ, ਆਪਣੀ ਜ਼ਿੰਦਗੀ 'ਚ ਆਪ ਲਾਗੂ ਕਰਦੇ ਤੇ ਇੱਕ ਨਮੂਨੇ ਦਾ ਇਨਸਾਨ ਬਣ ਕੇ ਦੁਨੀਆ ਨੂੰ ਵਿਖਾਉਂਦੇ। ਅੱਜ ਸਾਡਾ ਸਾਰੇ ਪਾਸੇ ਇਉਂ ਕਹਿ ਲਈਏ ਜਲੂਸ ਨਿਕਲਿਆ ਪਿਆ ਕਿ ਨਾ ਤਾਂ ਅਕਲ ਤੇ ਨਾ ਕੋਈ ਮੈਨੇਜਮੈਂਟ ਕਿਸੇ ਵੀ ਅਦਾਰੇ ਦੀ, ਤੇ ਨਾ ਸਾਡੇ ਕੋਈ ਸਕੂਲ ਕਾਲਜ, ਤੇ ਅਸੀਂ ਬਸ ਇੱਕੋ ਹੀ ਰੋਣਾ ਰੋਈ ਜਾਂਦੇ ਆ, ਹਾਏ ਸਾਡੇ ਮੁੰਡੇ ਨਸ਼ੇੜੀ ਬਣ ਗਏ, ਹਾਏ ਸਾਡੇ ਮੁੰਡੇ ਵਿਦੇਸ਼ਾਂ ਨੂੰ ਭੱਜ ਰਹੇ ਨੇ, ਹਾਏ ਸਾਡੇ ਮੁੰਡੇ ਅਵਾਰਾਗਰਦੀਆਂ ਕਰਦੇ ਨੇ, ਬੇਰੁਜ਼ਗਾਰ ਫਿਰਦੇ ਨੇ, ਮੁਜ਼ਾਹਰੇ ਸੜਕਾਂ ਤੇ ਬਹਿ ਜਾਣਾ, ਤੇ ਇੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਨੂੰ ਵੀ ਸਿਰ ਤੇ ਚੁੱਕ ਕੇ ਸੜਕਾਂ ਤੇ ਲਈ ਫਿਰਦੇ ਨੇ।
ਹੂੰ
ਉਹਨੂੰ ਪੜ੍ਹਨ ਦੀ ਥਾਂ ਤੇ ਉਹਨੂੰ ਸੜਕੋ ਸੜਕ ਲਿਜਾ ਕੇ ਲੋਕਾਂ ਨੂੰ ਇਹ ਕਹਿ ਰਹੇ ਨੇ, ਉਹ ਭਾਈ ਹੁਣ ਤਾਂ ਗੁਰੂ ਗ੍ਰੰਥ ਸਾਹਿਬ ਤੁਹਾਡੇ ਘਰੇ ਆ ਗਿਆ, ਦਰਵਾਜ਼ੇ ਦੇ ਮੂਹਰੇ ਅਸੀਂ ਲੈ ਆਂਦਾ, ਹੁਣ ਤਾਂ 10 ਰੁਪਈਏ ਮੱਥਾ ਟੇਕ ਦਿਓ। ਇਹ ਹਾਲਤ ਸਾਡੀ ਸਿੱਖਾਂ ਦੀ ਹੋ ਚੁੱਕੀ ਹੋਈ ਹੈ। ਇਹਦੇ ਨਾਲ ਸਾਡਾ ਇੱਕ ਪੈਸੇ ਦਾ ਵੀ ਸੰਵਰਿਆ ਕੁਝ ਨਹੀਂ, ਨੁਕਸਾਨ ਬਹੁਤ ਹੋ ਗਿਆ। ਇਹ ਸਾਰਾ ਕੁਝ ਮੈਂ ਤਾਂ ਸੁਣਾਇਆ ਕਿ ਸਾਡੇ ਪ੍ਰਚਾਰਕ ਸਾਡੇ ਲਿਖਾਰੀ ਗੁਰਬਾਣੀ ਬਾਰੇ ਬੜੀਆਂ ਉੱਚੀਆਂ ਡੀਂਗਾਂ ਮਾਰਦੇ ਨੇ, ਇਹ ਤਾਂ ਜੀ ਸੰਸਾਰ ਪੱਧਰ ਦਾ ਗਿਆਨ ਹੈ, ਇਹ ਤਾਂ ਜੀ ਵਿਗਿਆਨਕ ਤੌਰ ਤੇ ਖਰੀ ਉਤਰਦੀ ਹੈ, ਇਹ ਤਾਂ ਜੀ ਵਿਗਿਆਨ ਨਾਲੋਂ ਵੀ ਗੁਰਬਾਣੀ ਤਾਂ ਬਹੁਤ ਅੱਗੇ ਹੈ।
ਜੀ।
ਪਰ ਭਲਿਓ, ਤੁਹਾਨੂੰ ਪਤਾ ਵੀ ਤਾਂ ਹੋਵੇ ਕਿ ਇਹਦੇ 'ਚ ਲਿਖਿਆ ਕੀ ਹੈ। ਅਸੀਂ ਤਾਂ ਉੱਪਰਲੀਆਂ ਆਕਾਸ਼ ਦੀਆਂ ਗੱਲਾਂ ਉਹਦੇ ਤੇ ਹੀ ਸਾਰਾ ਟਾਈਮ ਖਰਾਬ ਕਰ ਦਿੰਦੇ ਆ, ਧਰਤੀ ਦੀ ਤਾਂ ਗੱਲ ਹੀ ਨਹੀਂ ਕਰਦੇ। ਰਹਿਣ ਸਹਿਣ ਦੀ, ਚੰਗੇ ਇਨਸਾਨ ਹੋਣ ਦੀ, ਨਸ਼ੇ ਤਿਆਗਣ ਦੀ, ਬੁਰਾਈਆਂ ਤਿਆਗਣ ਦੀ, ਝੂਠ ਫਰੇਬ ਦੀ, ਇਹ ਸਾਰਾ ਕੁਝ ਤਾਂ ਸਾਡੇ 'ਚ ਔਗਣਾਂ ਨਾਲ ਭਰੇ ਪਏ ਆ। ਤੇ ਅਸੀਂ ਗੱਲਾਂ ਉੱਪਰਲੀਆਂ ਕਰਦੇ ਆ, ਕਦੇ ਸਵਰਗ ਦੀ, ਕਦੇ ਨਰਕ ਦੀ, ਕਦੇ ਉੱਪਰ ਇੰਨੇ ਸੂਰਜ, ਇੰਨੇ ਤਾਰੇ, ਇੰਨੇ ਚੰਦ, ਇੰਨੇ ਆਕਾਸ਼। ਦੇਖੋ ਜੀ ਗੁਰਬਾਣੀ 'ਚ ਲਿਖਿਆ ਪਿਆ, ਜਦੋਂ ਕਿ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ ਕਿ ਇਹਨਾਂ ਚੀਜ਼ਾਂ ਦਾ ਤੁਸੀਂ ਅੰਤ ਪਾਉਣ ਜੋਗੇ ਨਹੀਂ ਹੋ, ਤੁਹਾਡਾ ਮਾਨਸਿਕ ਪੱਧਰ ਇੰਨਾ ਉੱਚਾ ਨਹੀਂ ਹੈ। ਜਿਵੇਂ ਕੋਈ ਬੰਦਾ ਡੀਂਗਾ ਮਾਰ ਦੇਵੇ ਕਿ ਮੈਂ ਸੁਣਿਆ ਕਿ ਮੈਡੀਕਲ ਸਾਇੰਸ ਦੇ ਵਿੱਚ ਲੱਤ ਕੱਟ ਕੇ ਵੀ ਜੋੜੀ ਜਾ ਸਕਦੀ ਹੈ, ਹੱਥ ਕੱਟ ਕੇ ਵੀ ਜੋੜਿਆ ਜਾ ਸਕਦਾ ਹੈ, ਤੇ ਮੈਂ ਹੁਣੇ ਜੋੜ ਦਿਆਂਗਾ। ਤੇ ਜਿਵੇਂ ਅਸੀਂ ਘਰਾਂ ਦੇ ਵਿੱਚ ਮੰਜੇ ਬੁਣਦੇ ਆ, ਉੱਥੇ ਜਾ ਕੇ ਰੱਸੀਆਂ ਪਾ ਕੇ ਲੱਤਾਂ ਬਾਹਾਂ ਦੀ ਸਿਲਾਈ ਕਰਨ ਲੱਗ ਪਵੇ, ਲੱਤਾਂ ਬਾਹਾਂ ਭਾਈ ਇਉਂ ਨਹੀਂ ਜੁੜਦੀਆਂ। ਉਹਦੇ ਵਾਸਤੇ ਮੈਡੀਕਲ ਦੀ ਪੜ੍ਹਾਈ ਕਰਨੀ ਬਹੁਤ ਜ਼ਰੂਰੀ ਹੈ, ਕਈ ਸਾਲ ਦਾ ਤਜਰਬਾ ਬਹੁਤ ਜ਼ਰੂਰੀ ਹੈ। ਅਸੀਂ ਜੇ ਆਕਾਸ਼ ਦੀ ਗੱਲ ਕਰਨੀ ਹੈ, ਪਹਿਲਾਂ ਆਕਾਸ਼ ਬਾਰੇ ਜਾਣਕਾਰੀ ਤੇ ਲੈ ਲਈਏ। ਧਰਤੀ ਬਾਰੇ ਵੀ ਜੇ ਗੱਲ ਕਰਨੀ ਹੈ, ਪਹਿਲਾਂ ਧਰਤੀ ਦੀ ਤਹਿ ਤੱਕ ਕੁਝ ਨਾ ਕੁਝ ਗਿਆਨ ਤਾਂ ਹਾਸਲ ਕਰ ਲਈਏ। ਜੇ ਪਸ਼ੂ ਪੰਛੀਆਂ ਬਾਰੇ ਗੱਲ ਕਰਨੀ ਹੈ, ਇਹਦੇ ਬਾਰੇ ਕੋਈ ਗਿਆਨ ਤਾਂ ਹਾਸਲ ਕਰ ਲਈਏ। ਜੇ ਰਾਜਨੀਤੀ ਬਾਰੇ ਗੱਲ ਕਰਨੀ ਹੈ ਤਾਂ ਪਹਿਲਾਂ ਰਾਜਨੀਤੀ ਦਾ ਕੋਈ ਗਿਆਨ ਤਾਂ ਹੋਵੇ ਸਾਡੇ ਕੋਲੇ। ਜੇ ਧਰਮ ਦੀ ਕੋਈ ਗੱਲ ਕਰਨੀ ਹੈ ਤਾਂ ਧਰਮ ਬਾਰੇ ਵੀ ਵਿਸ਼ਾਲ ਜਾਣਕਾਰੀ ਸਾਡੇ ਕੋਲੇ ਹੋਣੀ ਚਾਹੀਦੀ ਹੈ, ਆਪਣੇ ਧਰਮ ਦੀ ਵੀ ਅਤੇ ਦੂਜਿਆਂ ਦੇ ਧਰਮਾਂ ਦੀ ਵੀ। ਜਦੋਂ ਗੁਰੂ ਨਾਨਕ ਸਾਹਿਬ ਦੀ ਬਾਣੀ ਆਪਾਂ ਪੜ੍ਹਦੇ ਹਾਂ ਪਿਆਰਿਓ, ਉਹਨਾਂ ਨੇ ਕਿੰਨੇ ਧਰਮਾਂ ਦਾ, ਕਿੰਨੇ ਗ੍ਰੰਥਾਂ ਦਾ ਅਧਿਐਨ ਕੀਤਾ, ਪੜ੍ਹ ਕੇ ਹੱਕੇ ਬੱਕੇ ਰਹਿ ਜਾਈਦਾ। ਕਿੰਨੇ ਗ੍ਰੰਥਾਂ ਦੇ ਹਵਾਲੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੌਜੂਦ ਨੇ, ਕਿੰਨੀਆਂ ਬੋਲੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੌਜੂਦ ਨੇ, ਤੇ ਕਿੰਨੇ ਸਾਧਾਂ ਸੰਤਾਂ ਜੋਗੀਆਂ ਆਦਿਕ ਦੇ ਨਾਲ ਗੁਰੂ ਨਾਨਕ ਸਾਹਿਬ ਨੇ ਵਿਚਾਰ ਚਰਚਾ ਕੀਤੀ, ਉਹ ਹਵਾਲੇ ਵੀ ਗੁਰੂ ਗ੍ਰੰਥ ਸਾਹਿਬ ਚੋਂ ਮਿਲ ਜਾਂਦੇ ਨੇ। ਜਿਹੜਾ ਐਡਾ ਵੱਡਾ ਗਿਆਨ ਦਾ ਭੰਡਾਰਾ ਗੁਰੂ ਨਾਨਕ ਸਾਹਿਬ ਨੇ ਐਵੇਂ ਨਹੀਂ ਬਣਾ ਦਿੱਤਾ, ਇਹਦੇ ਵਾਸਤੇ ਉਹਨਾਂ ਨੇ ਬਹੁਤ ਪਹਿਲਾਂ ਆਪ ਸਟੱਡੀ ਕੀਤੀ, ਫਿਰ ਜ਼ਿੰਦਗੀ ਦੇ ਤਜਰਬੇ ਹਾਸਲ ਕੀਤੇ, ਲੋਕਾਂ ਨਾਲ ਵਿਚਾਰ ਚਰਚਾਵਾਂ ਕੀਤੀਆਂ, ਦੂਜਿਆਂ ਦੇ ਧਰਮਾਂ ਦੇ ਗ੍ਰੰਥਾਂ 'ਚ ਕੀ ਲਿਖਿਆ ਹੋਇਆ ਉਹ ਪੜ੍ਹਿਆ, ਤੇ ਫਿਰ ਆਪਣਾ ਇੱਕ ਨਵਾਂ ਗ੍ਰੰਥ ਜਿਹੜਾ ਕਿ ਆਧੁਨਿਕ ਜ਼ਮਾਨੇ ਦੇ ਵਿੱਚ ਇਨਸਾਨੀਅਤ ਦਾ ਭਲਾ ਕਰਨ ਵਾਲਾ ਸੀ, ਉਹਨਾਂ ਨੇ ਉਹ ਤਿਆਰ ਕੀਤਾ। ਤੇ ਆਪਣੇ ਹਮ ਖਿਆਲ ਭਗਤ ਕਬੀਰ ਜੀ, ਨਾਮਦੇਵ ਜੀ, ਰਵਿਦਾਸ ਜੀ ਅਤੇ ਹੋਰ ਜਿਹੜੇ 15 ਭਗਤ ਸੀ, ਉਹਨਾਂ ਦੀ ਬਾਣੀ ਵੀ ਆਪਣੇ ਕੋਲੇ ਸਾਂਭ ਲਈ ਕਿ ਇਹਨਾਂ ਦੇ ਵਿਚਾਰ ਵੀ ਮੇਰੇ ਵਿਚਾਰਾਂ ਦੇ ਨਾਲ ਮਿਲਦੇ ਜੁਲਦੇ ਨੇ ਅਤੇ ਮਨੁੱਖਤਾ ਦਾ ਭਲਾ ਕਰਨ ਵਾਲੇ ਨੇ। ਇਹ ਸਾਰਾ ਕੁਝ ਜੇ ਧਿਆਨ 'ਚ ਰੱਖਾਂਗੇ, ਫਿਰ ਅਸੀਂ ਆਕਾਸ਼ ਦੀਆਂ ਗੱਲਾਂ ਨਹੀਂ ਕਰਾਂਗੇ, ਅਸੀਂ ਧਰਤੀ ਦੀਆਂ ਗੱਲਾਂ ਕਰਾਂਗੇ। ਆਓ ਆਪਾਂ ਇੱਕ ਇੱਕ ਪੰਕਤੀ ਇਸ ਪੌੜੀ ਦੇ ਵਿੱਚੋਂ ਲੈ ਕੇ ਅੱਗੇ ਵਿਚਾਰ ਕਰਦੇ ਹਾਂ। ਗੁਰੂ ਨਾਨਕ ਸਾਹਿਬ ਕਹਿ ਰਹੇ ਨੇ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਭਾਈ ਕਿੰਨੇ ਪਾਤਾਲ ਨੇ, ਇਹ ਅਣਗਿਣਤ ਨੇ, ਲੱਖਾਂ ਤਾਂ ਕਹਿਣ ਮਾਤਰ ਗੱਲ ਹੈ। ਅੱਜ ਵਿਗਿਆਨ ਵੀ ਇਸ ਗੱਲ ਨੂੰ ਮੰਨ ਰਿਹਾ ਹੈ ਕਿ ਬ੍ਰਹਿਮੰਡ ਕਿੰਨੇ ਨੇ, ਇਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਸੂਰਜ ਕਿੰਨੇ ਨੇ, ਤਾਰੇ ਕਿੰਨੇ ਨੇ, ਇਹ ਗਿਣਤੀ ਮਿਣਤੀ ਤੋਂ ਬਾਹਰੇ ਨੇ। ਜੀਵ ਜੰਤੂ ਪਸ਼ੂ ਪੰਛੀ ਕਿੰਨੇ ਨੇ, ਸਾਡੇ ਤਾਂ ਭਾਵੇਂ 84 ਲੱਖ ਜੂਨਾਂ ਕਹਿ ਕੇ ਇੱਕ ਪੁਜਾਰੀ ਨੇ ਸਾਡੇ ਦਿਮਾਗ 'ਚ ਗੱਲ ਪਾ ਦਿੱਤੀ ਹੈ, ਪਰ ਇਹ ਵੀ ਗਿਣਤੀ ਮਿਣਤੀ ਤੋਂ ਬਾਹਰੀਆਂ ਚੀਜ਼ਾਂ ਨੇ। ਅਜੇ ਤੱਕ ਧਰਤੀ ਦੇ ਅੰਦਰ ਡੂੰਘੇ ਤਲ ਤੇ ਰਹਿਣ ਵਾਲੇ ਜੀਵ ਨੇ ਜਿਹੜੇ, ਉਹਨਾਂ ਦੀ ਖੋਜ ਨਹੀਂ ਹੋ ਸਕੀ। ਸਮੁੰਦਰ ਦੀ ਤਹਿ ਦੇ ਥੱਲੇ ਕਿੰਨੇ ਗਹਿਰਾਈ ਤੱਕ ਜਿਹੜੇ ਜੀਵ ਜੰਤੂ ਨੇ, ਉਹਨਾਂ ਬਾਰੇ ਵੀ ਅਜੇ ਵਿਗਿਆਨ ਤੱਕ ਨੂੰ ਵੀ ਪਤਾ ਨਹੀਂ ਲੱਗਿਆ, ਹੋਰਨਾਂ ਲੋਕਾਂ ਨੂੰ ਤੇ ਪਤਾ ਕੀ ਲੱਗਣਾ। ਸਾਡੇ ਤਾਂ ਕਦੇ ਇੱਕ ਪਤਾਲ ਜਿਹੜਾ ਕਿ ਧਰਤੀ ਦੇ ਥੱਲੇ ਹੋਰ ਪਤਾਲ ਪਿਆ, ਇਹ ਆਪਣੀ ਇਉਂ ਕਹਿ ਲਈਏ ਕਲਪਨਾ ਦੇ ਤੌਰ ਤੇ ਇਹ ਸਾਰਾ ਕੁਝ ਬੋਲਿਆ ਗਿਆ। ਇੱਕ ਉੱਪਰ ਆਕਾਸ਼ ਦੇ ਵਿੱਚ ਇੱਕ ਦੁਨੀਆ ਵਸੀ ਹੋਈ ਹੈ, ਇੱਕ ਆ ਵਰਤਮਾਨ ਜਿਹੜੀ ਧਰਤੀ ਦੇ ਉੱਤੇ ਦੁਨੀਆ ਵਸੀ ਹੋਈ ਹੈ। ਪੁਜਾਰੀ ਤਬਕੇ ਨੇ ਸਾਡੇ ਵਾਲੇ ਨੇ ਤਿੰਨ ਕਹਿ ਦਿੱਤਾ, ਇੱਕ ਮਾਤ ਲੋਕ ਜਿੱਥੇ ਰਹਿ ਰਹੇ ਹਾਂ ਆਪਾਂ, ਇੱਕ ਪਤਾਲ ਲੋਕ, ਇੱਕ ਆਕਾਸ਼ ਲੋਕ। ਫਿਰ ਇਸ ਤਰ੍ਹਾਂ ਇਹਨਾਂ ਨੇ ਚਲਦਿਆਂ ਚਲਾਉਂਦਿਆਂ ਕਿਤੇ ਸੁਰਗ, ਕਿਤੇ ਨਰਕ, ਕਿਤੇ ਪਤਾ ਨਹੀਂ ਕੀ ਕੁਝ ਹੋਰ ਬਹੁਤ ਕੁਝ ਵੀ ਬੋਲਿਆ ਪਿਆ, ਜਿਹਦਾ ਆਧਾਰ ਵਿਗਿਆਨਕ ਤੌਰ ਤੇ ਕਿਤੇ ਵੀ ਖਰਾ ਨਹੀਂ ਉਤਰਦਾ। ਤੇ ਗੁਰੂ ਸਾਹਿਬ ਕਹਿ ਰਹੇ ਨੇ, ਭਾਈ ਪਾਤਾਲਾਂ ਪਾਤਾਲ ਲੱਖ, ਇਹ ਲੱਖਾਂ ਹੀ ਨੇ, ਗਿਣਤੀ ਮਿਣਤੀ ਤੋਂ ਬਾਹਰੇ ਨੇ ਤੇ ਤੁਹਾਡੀ ਪਹੁੰਚ ਤੋਂ ਪਰੇ ਨੇ। ਆਗਾਸਾਂ ਆਗਾਸ, ਆਕਾਸ਼ਾਂ ਦਾ ਵੀ ਅੰਤ ਨਹੀਂ ਹੈ, ਬ੍ਰਹਮੰਡਾਂ ਦਾ ਵੀ ਅੰਤ ਨਹੀਂ ਹੈ, ਇਹਨਾਂ ਦੀ ਤੁਸੀਂ ਗਿਣਤੀ ਨਹੀਂ ਕਰ ਸਕਦੇ। ਇੱਥੇ ਮੈਂ ਇਹ ਕਹਿ ਲਵਾਂ, ਸਾਨੂੰ ਤੇ ਗਵਾਂਢੀਆਂ ਦੇ ਘਰ 'ਚ ਕੀ ਹੋ ਰਿਹਾ ਉਹਦਾ ਵੀ ਪਤਾ ਨਹੀਂ ਹੁੰਦਾ, ਤੇ ਟੱਕਰਾਂ ਆਕਾਸ਼ ਦੇ ਵਿੱਚ ਮਾਰੀ ਜਾਂਦੇ ਆ ਸਾਰਾ ਦਿਨ। ਆਪਣੇ ਘਰ ਦੇ ਵਿੱਚ ਕੀ ਘਟਨਾ ਵਾਪਰ ਰਹੀ ਹੈ, ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ, ਖਰਚਾ ਪਾਣੀ ਕਿੱਥੋਂ ਆਵੇਗਾ, ਰੁਜ਼ਗਾਰ ਮਿਲੇਗਾ ਕਿ ਨਹੀਂ, ਬੱਚੇ ਲਾਇਕ ਨੇ ਕਿ ਨਹੀਂ, ਇਹ ਪੜ੍ਹਨਗੇ ਕਿ ਨਹੀਂ, ਸਾਨੂੰ ਤਾਂ ਇਹ ਵੀ ਨਹੀਂ ਪਤਾ।
ਜੀ ਜੀ ਜੀ
ਤੇ ਟੱਕਰਾਂ ਮਾਰ ਰਹੇ ਹਾਂ ਆਕਾਸ਼ਾਂ ਤੇ ਪਤਾਲਾਂ ਦੀਆਂ, ਭਾਵ ਕਿ ਉਹਨਾਂ ਬਾਰੇ ਗੱਲਾਂ ਸਾਰਾ ਦਿਨ ਕਰੀ ਜਾਂਦੇ ਹਾਂ। ਗੁਰੂ ਸਾਹਿਬ ਕਹਿੰਦੇ ਨੇ, ਓੜਕ ਓੜਕ ਭਾਲ ਥੱਕੇ ਵੇਦ ਕਹਿਣ ਇੱਕ ਬਾਤ। ਉਹ ਭਾਈ ਜਿਹੜੇ ਵੇਦਾਂ ਨੂੰ ਤੁਸੀਂ ਮਹਾਨ ਆਖੀ ਜਾਂਦੇ ਹੋ, ਉਹ ਤਾਂ ਆਪ ਭਗਵਾਨ ਨੇ, ਵੱਡੇ ਵੱਡੇ ਦੇਵਤਿਆਂ ਨੇ ਆਪ ਆਪਣੇ ਮੁਖਾਰ ਬਿੰਦ ਤੋਂ ਉਚਾਰਨ ਕੀਤੇ ਨੇ। ਉਹ ਵੀ ਭਾਲ ਭਾਲ ਕੇ ਥੱਕ ਗਏ, ਉਹਨਾਂ ਨੂੰ ਵੀ ਪਤਾ ਨਹੀਂ ਲੱਗਿਆ ਕਿ ਕਿੰਨੇ ਪਤਾਲ ਨੇ, ਕਿੰਨੇ ਆਕਾਸ਼ ਨੇ, ਕਿੰਨੇ ਚੰਦ ਨੇ, ਕਿੰਨੇ ਸੂਰਜ ਨੇ। ਉਹਨਾਂ ਨੇ ਵੀ ਆਪਣੀ ਕਲਪਨਾ ਤੇ ਆਧਾਰਿਤ ਹੀ ਗੱਲਾਂ ਕੀਤੀਆਂ ਨੇ। ਇੱਕ ਬਾਤ ਜਿਹੜੀ ਉਹ ਕਹਿੰਦੇ ਨੇ ਕਿ ਸਹਿਸ 18 ਕਹਿਣ ਕਤੇਬਾਂ, ਅੱਗੋਂ ਫਿਰ ਮੁਸਲਮਾਨੀ ਕਿਤਾਬਾਂ ਦਾ ਗੁਰੂ ਨਾਨਕ ਸਾਹਿਬ ਜ਼ਿਕਰ ਕਰਦੇ ਨੇ। ਹੁਣ ਧਿਆਨ ਦਿਓ ਇਹਨਾਂ ਗੱਲਾਂ ਦਾ ਕਿ ਗੁਰੂ ਨਾਨਕ ਸਾਹਿਬ ਨੇ ਸਟੱਡੀ ਕੀਤੀ ਹੋਈ ਸੀ ਤਾਂ ਇਹ ਗੱਲਾਂ ਕੀਤੀਆਂ ਨੇ। 18,000 ਆਲਮ ਕਤੇਬਾਂ ਦੇ ਵਿੱਚ, ਭਾਵ ਕਿ ਕੁਰਾਨ ਦੇ ਵਿੱਚ ਲਿਖਿਆ ਹੋਇਆ ਹੈ ਕਿ 18,000 ਆਲਮ, 18,000 ਦੁਨੀਆ ਨੇ, ਉਹ ਕਹਿੰਦੀ ਹੈ ਕੁਰਾਨ। ਅਸਲੂ ਇੱਕ ਧਾਤ, ਪਰ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਅਸਲੀ ਗੱਲ ਤਾਂ ਅਜੇ ਇਹਨਾਂ ਨੂੰ ਵੀ ਸਮਝ ਨਹੀਂ ਆਈ। ਉਹ ਕੀ ਹੈ? ਲੇਖਾ ਹੋਏ ਤਾਂ ਲਿਖੀਐ, ਲੇਖਾ ਹੋਏ ਵਿਨਾਸ਼। ਉਹ ਭਾਈ ਜੇ ਇਹਨਾਂ ਦਾ ਲੇਖਾ ਹਿਸਾਬ ਕਿਤਾਬ ਕਰਨ ਜੋਗਾ ਕੋਈ ਹੋਵੇ ਤਾਂ ਹੀ ਹਿਸਾਬ ਕਰੂਗਾ ਨਾ। ਏਡੀ ਉੱਚੀ ਪਹੁੰਚ ਵਾਲਾ, ਦਿਮਾਗ ਵਾਲਾ, ਸਾਧਨਾ ਵਾਲਾ ਕੋਈ ਇਨਸਾਨ ਨਹੀਂ ਹੈ। ਇਹਨਾਂ ਦਾ ਲੇਖਾ ਜੋਖਾ ਕੋਈ ਵੀ ਨਹੀਂ ਕਰ ਸਕਦਾ ਕਿ ਕਿਤਨੇ ਅਸਮਾਨ ਨੇ, ਕਿਤਨੇ ਆਕਾਸ਼ ਨੇ, ਕਿਤਨੇ ਤਾਰੇ ਨੇ, ਕਿਤੇ ਚੰਦ ਸੂਰਜ ਧਰਤੀਆਂ ਨੇ। ਇਹਨਾਂ ਦਾ ਲੇਖਾ ਜੋਖਾ ਨਹੀਂ ਕੀਤਾ ਜਾ ਸਕਦਾ। ਲੇਖਾ ਹੋਏ ਤਾਂ ਲਿਖੀਐ, ਲੇਖਾ ਹੋਏ ਵਿਨਾਸ਼। ਇਹ ਲੇਖਾ ਵੀ ਅੰਤ ਨੂੰ ਲਿਖਦਿਆਂ ਲਿਖਦਿਆਂ ਅੱਖਰ ਮੁੱਕ ਜਾਂਦੇ ਨੇ। ਜਿਵੇਂ ਗੁਰੂ ਸਾਹਿਬ ਨੇ ਅਸੰਖ ਮੂਰਖ ਅੰਧ ਘੋਰ ਆਖਿਆ, ਉੱਥੇ ਅਸੰਖ ਦਾ ਮਤਲਬ ਹੈ ਜਿੱਥੇ ਸੰਖਿਆ ਮੁੱਕ ਜਾਵੇ, ਜਿੱਥੇ ਗਿਣਤੀ ਮੁੱਕ ਜਾਵੇ। ਤੇ ਉਸ ਥਾਂ ਤੇ ਜਾ ਕੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਭਾਈ ਇੱਥੇ ਵੀ ਲੇਖਾ ਹੋਏ ਤਾਂ ਲਿਖੀਐ, ਲੇਖਾ ਹੋਏ ਵਿਨਾਸ਼।
ਜੀ।
ਇਹ ਲੇਖਾ ਵੀ, ਇਹ ਗਿਣਤੀ ਵੀ, ਹਿਸਾਬ ਕਿਤਾਬ ਵੀ, ਇਹ ਸਾਰਾ ਖਤਮ ਹੋ ਜਾਂਦਾ ਹੈ ਜੇ ਸ੍ਰਿਸ਼ਟੀ ਦਾ ਹਿਸਾਬ ਕਿਤਾਬ ਲਾਉਣ ਦਾ ਆਪਾਂ ਯਤਨ ਕਰੀਏ, ਕਿਉਂਕਿ ਸਾਡੀ ਪਹੁੰਚ ਹੀ ਇਤਨੀ ਨਹੀਂ ਹੈ। ਤੇ ਗੁਰੂ ਸਾਹਿਬ ਤਾਂ ਇੱਥੋਂ ਤੱਕ ਕਹਿੰਦੇ ਨੇ ਇਹ ਕੁਦਰਤ ਦਾ ਪਸਾਰਾ ਏਡਾ ਵੱਡਾ ਹੈ, ਇਹੋ ਹੀ ਕਹਿਣਾ ਬਣਦਾ ਨਾਨਕ ਵੱਡਾ ਆਖੀਐ। ਉਹ ਬਹੁਤ ਵੱਡਾ ਪਸਾਰਾ ਹੈ, ਕੁਦਰਤ ਬੇਅੰਤ ਹੈ, ਕੁਦਰਤ ਦਾ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਇਹਨੂੰ ਫਿਰ ਕੀ ਕਹੀਏ? ਆਪੇ ਜਾਣੈ ਆਪ, ਆਪਣੇ ਆਪ ਨੂੰ ਇਹ ਆਪੇ ਜਾਣਦਾ ਹੈ। ਸਾਰਾ ਕੁਝ ਜਿਹੜਾ ਵਰਤਾਰਾ ਵਰਤਿਆ ਹੋਇਆ ਉਹ ਅਸੀਂ ਨਹੀਂ ਜਾਣਦੇ। ਸਾਡੇ ਕੋਲੇ ਤਾਂ ਇੱਕ ਨਿੱਕਾ ਜਿਹਾ ਸਰੋਂ ਦਾ ਦਾਣਾ ਤੱਕ ਹੋਵੇ, ਉਹ ਸਾਡੇ ਘਰ ਦੇ ਵਿੱਚ ਪਿਆ, ਜਿਤਨੀ ਦੇਰ ਸ਼ਾਂਤ ਪਿਆ ਤਾਂ ਉਸੇ ਤਰ੍ਹਾਂ ਪਿਆ ਰਹੇਗਾ। ਪਰ ਉਹਨੂੰ ਜੇ ਯੋਗ ਮਿੱਟੀ, ਵਾਤਾਵਰਣ, ਪਾਣੀ ਅਤੇ ਗਿੱਲ ਸਿੱਲ, ਧੁੱਪ, ਇਹ ਸਾਰੀਆਂ ਚੀਜ਼ਾਂ ਮਿਲ ਜਾਣ, ਉਹੀ ਨਿੱਕਾ ਜਿਹਾ ਸਰ੍ਹੋਂ ਦਾ ਦਾਣਾ, ਉਹਦੇ ਵਿੱਚੋਂ ਬੂਟਾ ਉੱਗ ਪੈਂਦਾ ਹੈ। ਬੂਟਾ ਉੱਗ ਕੇ ਹੌਲੀ ਹੌਲੀ ਵਾਤਾਵਰਣ ਦੇ ਮੁਤਾਬਕ ਵੱਧਦਾ ਫੁੱਲਦਾ ਤੇ ਫਿਰ ਹੌਲੀ ਹੌਲੀ ਸਮਾਂ ਪਾ ਕੇ ਆਪਣਾ ਜਿਹੜੀ ਉਮਰ ਪੂਰੀ ਕਰਕੇ ਆਪਣੇ ਵਰਗੇ ਹੋਰ ਲੱਖਾਂ ਕਰੋੜਾਂ ਦਾਣੇ ਪੈਦਾ ਕਰਕੇ ਉਹ ਆਪ ਖਤਮ ਹੋ ਜਾਂਦਾ ਤੇ ਆਪਣੀ ਥਾਂ ਤੇ ਆਪਣੀ ਅੰਸ਼ ਬੰਸ ਦੁਨੀਆ ਦੇ ਵਿੱਚ ਛੱਡ ਜਾਂਦਾ। ਅਸੀਂ ਤਾਂ ਉਸ ਇੱਕ ਨਿੱਕੇ ਜਿਹੇ ਸਰ੍ਹੋਂ ਦੇ ਦਾਣੇ ਬਾਰੇ ਵੀ ਨਹੀਂ ਜਾਣਦੇ ਕਿ ਇਹਦੇ ਵਿੱਚ ਕੀ ਕੀ ਛੁਪਿਆ ਪਿਆ। ਇਹ ਕੁਦਰਤ ਦੇ ਨਿਯਮ ਬਹੁਤ ਡੂੰਘੇ ਨੇ, ਬਹੁਤ ਆਲੀਸ਼ਾਨ ਨੇ। ਸਿਰ ਝੁਕਦਾ ਇਹਨਾਂ ਚੀਜ਼ਾਂ ਦੇ ਅੱਗੇ ਕਿ ਕਿਵੇਂ ਕਿਵੇਂ ਕੁਦਰਤ ਦਾ ਪਸਾਰਾ ਹੋਇਆ। ਬਾਬੇ ਨਾਨਕ ਨੇ ਕਿੰਨਾ ਸਮਾਂ ਪਹਿਲਾਂ ਇਹੋ ਹੀ ਗੱਲ ਕਹਿ ਦਿੱਤੀ, ਭਾਈ ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਇਹੋ ਹੀ ਕਹਿ ਦਈਏ ਕਿ ਤੁਸੀਂ ਜਿੰਨੀ ਕੋਸ਼ਿਸ਼ ਕਰਕੇ ਜਾਣ ਸਕਦੇ ਹੋ ਚੰਗੀ ਗੱਲ ਹੈ, ਫਿਰ ਜਾਣ ਕੇ ਸਮਾਜ ਦਾ ਭਲਾ ਕਰੋਗੇ ਤਾਂ ਬਹੁਤ ਵਧੀਆ ਗੱਲ ਹੈ, ਪਰ ਅੰਤ ਨਹੀਂ ਪਾਇਆ ਜਾ ਸਕਦਾ। ਗੁਰੂ ਨਾਨਕ ਸਾਹਿਬ ਵੀ ਬਾਰ-ਬਾਰ ਕਹਿੰਦੇ ਨੇ ਕਿ ਇਹਨਾਂ ਚੀਜ਼ਾਂ ਦਾ ਅੰਤ ਤਾਂ ਭਾਈ ਮੈਂ ਵੀ ਨਹੀਂ ਪਾ ਸਕਦਾ, ਇਹ ਕੁਦਰਤ ਦਾ ਪਸਾਰਾ ਉਹ ਬਣਾਉਣ ਵਾਲਾ ਜਿਹੜਾ ਉਹ ਆਪ ਹੀ ਜਾਣਦਾ, ਅਸੀਂ ਇਹਨੂੰ ਨਹੀਂ ਜਾਣ ਸਕਦੇ। ਹਾਂਜੀ
ਜੀ ਜੀ ਬਾਪੂ ਜੀ, ਬਹੁਤ ਧੰਨਵਾਦ ਤੁਸੀਂ ਜਿਹੜਾ ਇਸ ਪੌੜੀ ਦੇ ਰਾਹੀਂ ਸਾਡੇ ਸਰੋਤਿਆਂ ਦੇ ਨਾਲ ਸਾਂਝ ਪਾਈ ਹੈ, ਕਿਉਂਕਿ ਆਮ ਤੌਰ ਤੇ ਇਸ ਪੌੜੀ ਦੇ ਰਾਹੀਂ ਦੱਸਿਆ ਜਾਂਦਾ ਇੱਦਾਂ ਜੀ ਨਾ ਕੋਈ ਇੱਦਾਂ ਦਾ ਇੱਕ ਵਿਚਾਰ ਜਿਹੜਾ ਉਹ ਪੇਸ਼ ਕੀਤਾ ਜਾਂਦਾ ਆ ਕਿ ਜੀ ਫਲਾਨਿਆਂ ਨੇ ਤਾਂ ਇਹ ਗੱਲ ਕਹੀ ਸੀ, ਫਲਾਨਿਆਂ ਨੇ ਇਹ ਗੱਲ ਕਹੀ ਸੀਗੀ, ਪਰ ਪਾਤਸ਼ਾਹ ਦਾ ਵਿਚਾਰ ਆ ਜਿਹੜਾ ਉਹ ਫਿਰ ਵੀ ਥੱਲੇ ਦੱਬ ਕੇ ਰਹਿ ਜਾਂਦਾ ਆ। ਬਹੁਤ ਸ਼ੁਕਰੀਆ ਜੀ ਤੁਹਾਡਾ, ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਜਿਹੜਾ ਸਾਡੇ ਸਰੋਤਿਆਂ ਦੇ ਨਾਲ ਗੁਰੂ ਨਾਨਕ ਸਾਹਿਬ ਦੇ ਉਸ ਵਿਚਾਰ ਦੀ ਵਿਆਖਿਆ ਕੀਤੀ ਆ, ਜਿਹੜੇ ਵਿਚਾਰ ਨੂੰ 550 ਸਾਲ ਪਹਿਲਾਂ, 500 ਸਾਲ ਪਹਿਲਾਂ ਉਹਨਾਂ ਨੇ ਸਾਡੇ ਸਾਹਮਣੇ ਲਿਖਿਆ ਸੀਗਾ। ਕੋਸ਼ਿਸ਼ ਕਰੀਏ ਅਸੀਂ ਸਾਰੇ, ਸਾਡੇ ਸਰੋਤਿਆਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਜਿਹੜੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਜਿਹੜਾ ਚੈਨਲ ਨੂੰ ਸਬਸਕ੍ਰਾਈਬ, ਤਾਂ ਸਾਡੀਆਂ ਆਉਣ ਵਾਲੀਆਂ ਵੀਡੀਓਜ਼ ਆ ਤੁਹਾਡੇ ਤੱਕ ਉਹਨਾਂ ਦੇ ਜਿਹੜੇ ਨੋਟੀਫਿਕੇਸ਼ਨ ਆ ਉਹ ਪਹੁੰਚ ਸਕੇ। ਬਾਪੂ ਜੀ, ਜਾਂਦੇ ਕੋਈ ਸਾਡੇ ਸਰੋਤਿਆਂ ਦੇ ਨਾਲ ਕੋਈ ਤੁਸੀਂ ਕੋਈ ਵਿਚਾਰ ਸਾਂਝਾ ਕਰਨਾ ਚਾਹੋ ਕੋਈ, ਉਹ ਜ਼ਰੂਰ ਕਰ ਦਿਓ ਜੀ।
ਬਸ ਜੀ, ਬਾਰ-ਬਾਰ ਇਹੋ ਹੀ ਬੇਨਤੀ ਹੈ, ਅਖਬਾਰਾਂ ਦੇ ਇਹ ਜਿਹੇ ਜਿਹੜੇ ਸਵਾਲਾਂ ਦੇ ਵਿੱਚ ਮੈਨੂੰ ਸਵਾਲ ਵੀ ਬਹੁਤ ਆਉਂਦੇ ਨੇ, ਫੋਨ ਤੇ ਵੀ ਕਈ ਭੈਣ ਭਰਾ ਗੱਲਬਾਤ ਕਰਦੇ ਨੇ ਕਿ ਇਹਦੇ ਬਾਰੇ ਦੱਸੋ, ਇਹਦੇ ਬਾਰੇ ਦੱਸੋ। ਮੈਂ ਤੇ ਜਿੰਨੀ ਮੇਰੀ ਸਮਝ ਹੈ ਮੈਂ ਦੱਸਦਾ ਰਹਿਣਾ, ਪਰ ਪੜ੍ਹਨ ਦਾ ਸੁਭਾਅ ਆਪਣਾ ਪੱਕਾ ਬਣਾਓ ਕਿ ਜਦੋਂ ਵੀ ਸਮਾਂ ਲੱਗੇ ਉਹ ਸਮਾਂ ਬੇਅਰਥ ਨਾ ਗਵਾਓ। ਕਿਤਾਬ ਪੜ੍ਹੋ ਜਾਂ ਕਿਸੇ ਚੰਗੇ ਵਿਦਵਾਨ ਦਾ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਮੈਟਰ ਬਹੁਤ ਹੈ, ਵਕਤ ਖਰਾਬ ਕਰਨ ਦੀ ਥਾਂ ਤੇ ਕਿਸੇ ਚੰਗੇ ਵਿਦਵਾਨ ਦਾ ਬੋਲਿਆ ਹੋਇਆ ਆਡੀਓ ਵੀਡੀਓ ਉਹ ਸੁਣੋ, ਆਪਣੇ ਗਿਆਨ 'ਚ ਵਾਧਾ ਕਰੋ, ਇੱਕ ਕਾਮਯਾਬ ਇਨਸਾਨ ਬਣੋ, ਨਮੂਨੇ ਦੇ ਮਨੁੱਖ ਬਣੋ ਤੇ ਲੋਕੀ ਕਹਿਣ ਸਿੱਖ ਇਹੋ ਜਿਹੇ ਹੁੰਦੇ ਨੇ।
ਜੀ, ਬਹੁਤ ਸ਼ੁਕਰੀਆ ਬਾਪੂ ਜੀ, ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਸਾਨੂੰ ਟਾਈਮ ਦਿੱਤਾ। ਹਾਂਜੀ, ਸਾਡੇ ਸਰੋਤਿਆਂ ਨੂੰ ਬੇਨਤੀ ਹੈ ਕਿ ਮਿਲਦੇ ਹਾਂ ਜਲਦੀ ਅਗਲੇ ਐਪੀਸੋਡ ਦੇ ਵਿੱਚ। ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।